ਜਲੰਧਰ ਪੱਛਮੀ ਹਲਕੇ ਦੇ ਲਈ ਚੋਣ ਪ੍ਰਚਾਰ ਹੁਣ ਸਿਖਰਾਂ ਦੇ ਉੱਪਰ ਪਹੁੰਚ ਚੁੱਕਿਆ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਲਈ ਇਹ ਵਕਾਰ ਵਾਲੀ ਸੀਟ ਬਣ ਚੁੱਕੀ ਹੈ। ਜੇਕਰ ਅਹਿਮ ਪਾਰਟੀਆਂ ਦੀ ਗੱਲ ਕਰੀਏ, Aam Aadmi Party, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਇਸ ਸੀਟ ਨੂੰ ਜਿੱਤਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਦੱਸ ਦਈਏ ਕਿ ਹੁਣ ਜਿੱਥੇ ਵੱਡੇ ਵੱਡੇ ਸਿਆਸੀ ਲੀਡਰ ਇਸ ਪੱਛਮੀ ਹਲਕੇ ਨੂੰ ਜਿੱਤਣ ਲਈ, ਜਲੰਧਰ ਪੱਛਮੀ ਹਲਕੇ ਦੀ ਜਿਮਨੀ ਚੋਣ ਨੂੰ ਜਿੱਤਣ ਦੇ ਲਈ ਪੱਬਾ ਭਾਰ ਨੇ, ਉੱਥੇ ਹੀ ਹੁਣ ਸਿਆਸੀ ਆਗੂਆਂ ਦੀਆਂ ਪਤਨੀਆਂ ਵੀ ਚੋਣ ਮੈਦਾਨ ਦੇ ਵਿੱਚ ਨਿੱਤਰ ਚੁੱਕੀਆਂ ਨੇ ਤੇ ਲਗਾਤਾਰ ਪਾਰਟੀ ਦੇ ਲਈ ਚੋਣ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਸੀਟ ਲਈ ਇਹ ਜੋ ਜਿਮਨੀ ਚੋਣ ਹੋ ਰਹੀ ਹੈ, ਸਾਰੀਆਂ ਪਾਰਟੀਆਂ ਦੇ ਲਈ ਵਕਾਰ ਦਾ ਸਵਾਲ ਬਣੀ ਹੋਈ ਹੈ। ਸੋ ਹੁਣ ਜੇ ਗੱਲ ਕਰੀਏ, ਸਿਆਸੀ ਲੀਡਰਾਂ ਦੀਆਂ ਪਤਨੀਆਂ ਇਸ ਮਾਮਲੇ ਦੇ ਵਿੱਚ ਹੁਣ ਲੀਡਰਾਂ ਦੇ ਆਪਣੇ ਪਤੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਪਾਰਟੀ ਦੇ ਲਈ ਦਿਨ ਰਾਤ ਪ੍ਰਚਾਰ ਕਰ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ Bhagwant Maan ਦੀ ਪਤਨੀ dr gurpreet kaur ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਗੇੜੇ ਤੇ ਗੇੜਾ ਲਾ ਰਹੇ ਨੇ ਅਤੇ ਆਪ ਉਮੀਦਵਾਰ ਮਹਿੰਦਰ ਭਗਤ ਲਈ ਘਰ ਘਰ ਜਾ ਕੇ ਵੋਟਾਂ ਮੰਗ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਲੰਧਰ ਵਿੱਚ ਘਰ ਕਿਰਾਏ ਤੇ ਲੈ ਕੇ ਜਲੰਧਰ ਪੱਛਮੀ ਸੀਟ ਤੇ ਲਗਾਤਾਰ ਨਜ਼ਰ ਟਿਕਾਈ ਹੋਈ ਹੈ। ਭਾਵੇਂ ਕਿ ਲਗਾਤਾਰ ਭਗਵੰਤ ਸਿੰਘ ਮਾਨ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੀ ਇਹ ਮੈਂ ਕੋਠੀ, ਇਹ ਘਰ ਕਿਰਾਏ ਤੇ ਜਲੰਧਰ ਵਿੱਚ ਲਿਆ, ਇਹ ਸਿਰਫ ਔਰ ਸਿਰਫ ਜਿਮਨੀ ਚੋਣ ਦੇ ਲਈ। ਇੱਥੋਂ ਬੈਠ ਕੇ ਚੋਣਾਂ ਤੋਂ ਬਾਅਦ ਮਾਝੇ ਅਤੇ ਦੁਆਬੇ ਦੇ ਨਾਲ ਪੂਰਨ ਤਰੀਕੇ ਦੇ ਨਾਲ ਰਾਬਤਾ ਰੱਖਿਆ ਜਾਏਗਾ ਅਤੇ ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਬਜਾਏ ਉਹਨਾਂ ਦੀਆਂ ਮੁਸ਼ਕਲਾਂ ਜਲੰਧਰ ਦੇ ਵਿੱਚ ਬਹਿ ਕੇ ਸੁਣਿਆ ਕਰਾਂਗਾ। ਲੇਕਿਨ ਹੁਣ ਜੋ ਕਿ ਇਹ ਚਰਚਾਵਾਂ ਨੇ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਹ ਸੀਟ ਨੂੰ ਵਕਾਰ ਦੀ ਸੀਟ ਬਣਾ ਲਈ ਹੈ, ਇਸ ਕਰਕੇ ਖੁਦ ਉਹ ਇੱਥੇ ਆ ਕੇ ਘਰ ਵਿੱਚ ਲੈ ਕੇ ਇੱਥੋਂ ਚੋਣ ਪ੍ਰਚਾਰ ਦੇ ਉੱਪਰ ਬਾਜ ਅੱਖ ਬਣਾਈ ਹੋਏ ਨੇ। ਤੇ ਉੱਥੇ ਹੀ dr gurpreet kaur ਵੀ ਹੁਣ ਲੋਕਾਂ ਦੇ ਵਿੱਚ ਜਾ ਕੇ ਪਾਰਟੀ ਦੇ ਲਈ ਆਪਣੇ ਉਮੀਦਵਾਰ ਮਹਿੰਦਰ ਭਗਤ ਦੇ ਲਈ ਵੋਟਾਂ ਮੰਗਦੇ ਹੋਏ ਦਿਖਾਈ ਦੇ ਰਹੇ ਨੇ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਇਸ ਸੀਟ ਤੋਂ ਲੋਕ ਸਭਾ ਚੋਣਾਂ ਦੌਰਾਨ ਜਿੱਤ ਹਾਸਲ ਕਰ ਲਈ ਸੀ, ਪਰ ਜਿੱਤ ਦਾ ਫਰਕ ਬੜਾ ਥੋੜਾ ਸੀ। ਕਾਂਗਰਸ ਦੇ ਲੋਕ ਸਭਾ ਮੈਂਬਰ ਬਣੇ charanjit singh channi ਨੇ ਲੋਕ ਸਭਾ ਚੋਣਾਂ ਵਿੱਚ ਜਲੰਧਰ ਪੱਛਮੀ ਹਲਕੇ ਤੋਂ ਆਪਣੇ ਵਿਰੋਧੀ ਸੁਸ਼ੀਲ ਕੁਮਾਰ ਰਿੰਕੂ ਨੂੰ 1500 ਤੋਂ ਵੱਧ ਵੋਟਾਂ ਨਾਲ ਪਛਾੜਿਆ ਸੀ। ਕਾਂਗਰਸ ਹੁਣ ਆਪਣੀ ਜਿੱਤ ਦਾ ਫਰਕ ਵਧਾਉਣ ਲਈ ਸਾਰੀ ਤਾਕਤ ਝੋਂਕ ਰਹੀ ਹੈ। ਲੋਕ ਸਭਾ ਮੈਂਬਰ charanjit singh channi ਦੀ ਪਤਨੀ ਡਾਕਟਰ ਕਮਲਜੀਤ ਕੌਰ ਵੀ ਚੋਣ ਪ੍ਰਚਾਰ ਵਿੱਚ ਡਟ ਗਏ ਨੇ। ਇਸੇ ਤਰ੍ਹਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ amrita warring ਨੇ ਜਲੰਧਰ ਵਿੱਚ ਚੋਣ ਪ੍ਰਚਾਰ ਦਾ ਮੋਰਚਾ ਸੰਭਾਲ ਲਿਆ। ਦੱਸ ਦਈਏ ਕਿ ਜਦੋਂ ਲੁਧਿਆਣਾ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਵੀ amrita warring ਨੂੰ ਆਪਣੇ ਪਤੀ ਦੇ ਨਾਲ ਚੋਣ ਪ੍ਰਚਾਰ ਕਰਦੇ ਦੇਖਿਆ ਗਿਆ ਸੀ, ਰਾਜਾ ਵੜਿੰਗ ਦੇ ਲਈ ਚੋਣ ਪ੍ਰਚਾਰ ਕਰਦੇ ਹੋਏ ਦੇਖਿਆ ਸੀ। ਇਸੇ ਤਰੀਕੇ ਦੇ ਨਾਲ ਜਦੋਂ ਬਠਿੰਡਾ ਦੇ ਵਿੱਚ ਉਹਨਾਂ ਵੱਲੋਂ ਲੋਕ ਸਭਾ ਦੀ ਚੋਣ ਲੜੀ ਗਈ ਸੀ ਤਾਂ ਉਦੋਂ ਵੀ ਚੋਣ ਪ੍ਰਚਾਰ ਦੌਰਾਨ ਲਗਾਤਾਰ ਐਕਟਿਵ ਰਹੇ ਸੀ amrita warring.
ਤੇ ਜੇਕਰ ਭਾਜਪਾ ਦੇ ਉਮੀਦਵਾਰ sheetal ਅੰਗੁਰਾਲ ਦੀ ਪਤਨੀ ਦੀ ਗੱਲ ਕਰੀਏ ਤਾਂ ਉਹ ਵੀ ਹਲਕੇ ਵਿੱਚ ਪ੍ਰਚਾਰ ਲਈ ਡਟੇ ਹੋਏ ਹਨ। ਡੋਰ ਟੂ ਡੋਰ ਜਿਹੜਾ ਪ੍ਰਚਾਰ ਹੈ ਉਹ ਕੀਤਾ ਜਾ ਰਿਹਾ ਹੈ। ਇੰਜੀ ਭਾਜਪਾ ਆਗੂ ਸੁਸ਼ੀਲ ਕੁਮਾਰ ਰਿੰਕੂ ਦੀ ਪਤਨੀ sunita rinku ਵੀ ਇਸ ਹਲਕੇ ਦੀ ਹਰ ਗਲੀ ਮੁਹੱਲੇ ਤੋਂ ਚੰਗੀ ਤਰ੍ਹਾਂ ਵਾਕਫ ਨੇ ਤੇ ਉਹ ਕੌਂਸਲਰ ਰਹੇ ਹੋਣ ਕਾਰਨ ਲੋਕਾਂ ਦੀ ਨਬਜ ਨੂੰ ਪਛਾਣਦੇ ਨੇ, ਜਿਸ ਕਾਰਨ ਹੁਣ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਚੰਗੀ ਤਰੀਕੇ ਨਾਲ ਡਟ ਗਏ ਨੇ ਅਤੇ ਲਗਾਤਾਰ ਪਾਰਟੀ ਦੇ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ sheetal ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਲੋਕ ਸਭਾ ਦੇ ਚੋਣਾਂ ਤੋਂ ਪਹਿਲਾਂ sheetal ਅੰਗੁਰਾਲ ਦੇ ਵੱਲੋਂ ਇਸ ਜਲੰਧਰ ਪੱਛਮੀ ਹਲਕੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਅਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਸੀ। ਲੇਕਿਨ ਚੋਣ ਨਤੀਜੇ ਆਉਂਦੇ ਹੀ ਇੱਕ ਵਾਰ ਫਿਰ ਤੋਂ sheetal ਅੰਗੁਰਾਲ ਦੇ ਵੱਲੋਂ ਭਾਵੇਂ ਆਪਣਾ ਅਸਤੀਫਾ ਵਾਪਸ ਲੈਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਲੇਕਿਨ ਉਸ ਸਮੇਂ ਤੱਕ ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਹੋ ਚੁੱਕਿਆ ਸੀ, ਜਿਸ ਕਾਰਨ ਇੱਥੇ ਜਲੰਧਰ ਪੱਛਮੀ ਹਲਕੇ ਦੇ ਵਿੱਚ ਹੁਣ ਜਿਮਨੀ ਚੋਣ ਹੋ ਰਹੀ ਹੈ। ਦੱਸ ਦਈਏ ਕਿ ਇਹਨਾਂ ਚੋਣਾਂ ਦੌਰਾਨ ਲਗਾਤਾਰ ਦਲ ਬਦਲੀਆਂ ਹੋਈਆਂ ਸੀ। ਜੇਕਰ 2022 ਦੀ ਗੱਲ ਕਰੀਏ ਤਾਂ 2022 ਦੇ ਵਿੱਚ ਵਿਧਾਨ ਸਭਾ ਦੀ ਚੋਣ ਦੌਰਾਨ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਵੱਲੋਂ ਚੋਣ ਲੜੇ ਸੀ, ਭਾਵੇਂ ਉਹ ਦੂਸਰੇ ਨੰਬਰ ਤੇ ਰਹੇ ਸੀ, ਲੇਕਿਨ ਇਸ ਵਾਰ ਉਹ ਭਾਜਪਾ ਦੇ ਵਿੱਚ ਪਹਿਲਾਂ Aam Aadmi Party ਵਿੱਚ ਚਲੇ ਗਏ ਤੇ ਉਸ ਤੋਂ ਬਾਅਦ ਹੁਣ ਉਹ ਭਾਜਪਾ ਦੇ ਵਿੱਚ ਨੇ। ਤੇ ਜੇਕਰ sheetal ਅੰਗੁਰਾਲ ਦੀ ਗੱਲ ਕਰੀਏ, ਉਹ Aam Aadmi Party ਦੀ ਟਿਕਟ ਉੱਪਰ ਲੜ ਕੇ 2022 ਦੇ ਵਿੱਚ ਇਹ ਚੋਣ ਜਿੱਤੇ ਸੀ, ਲੇਕਿਨ ਉਹਨਾਂ ਵੱਲੋਂ ਵੀ ਪਲਟੀ ਮਾਰ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ ਗਿਆ ਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਉਹਨਾਂ ਨੂੰ ਫਿਰ ਤੋਂ ਇਸੇ ਇਲਾਕੇ ਦੇ ਵਿੱਚ ਇਸੇ ਹਲਕੇ ਤੋਂ ਉਮੀਦਵਾਰ ਐਲਾਨਿਆ ਗਿਆ। ਤੇ ਜੇਕਰ ਬੀਜੇਪੀ ਉਮੀਦਵਾਰ ਮੋਹਿੰਦਰ ਭਗਤ ਦੀ ਗੱਲ ਕਰੀਏ, ਚੁੰਨੀ ਲਾਲ ਭਗਤ ਦੇ ਜਿਹੜੇ ਬੇਟੇ ਨੇ, ਸਾਬਕਾ ਕੈਬਨਿਟ ਮੰਤਰੀ ਦੇ ਬੇਟੇ ਨੇ, ਉਹਨਾਂ ਦੇ ਵੱਲੋਂ 2022 ਦੇ ਵਿੱਚ ਇੱਥੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਉੱਪਰ ਚੋਣ ਲੜੀ ਗਈ ਸੀ, ਲੇਕਿਨ ਇਸ ਵਾਰ ਉਹ ਵੀ ਦਲ ਬਦਲ ਕੇ ਹੁਣ Aam Aadmi Party ਦੇ ਪਾਲੇ ਦੇ ਵਿੱਚ ਚਲੇ ਗਏ ਨੇ ਤੇ Aam Aadmi Party ਦੇ ਵੱਲੋਂ ਵੀ ਉਹਨਾਂ ਨੂੰ ਟਿਕਟ ਦੇ ਨਾਲ ਨਵਾਜਿਆ ਗਿਆ। ਜਿਮਨੀ ਚੋਣ ਦੇ ਲਈ ਉਮੀਦਵਾਰ ਮਹਿੰਦਰ ਭਗਤ ਨੇ, ਜਿਨ੍ਹਾਂ ਦੇ ਲਈ ਹੁਣ ਲਗਾਤਾਰ ਇਹ ਚੋਣ ਪ੍ਰਚਾਰ, ਕਿਉਂਕਿ ਦਲ ਬਦਲੀਆਂ ਹੋਈਆਂ ਨੇ, ਲਗਾਤਾਰ ਇੱਧਰਲੇ ਉਮੀਦਵਾਰ ਉੱਧਰ ਤੇ ਉੱਧਰਲੇ ਉਮੀਦਵਾਰ ਇੱਧਰ ਪਾਸਾ ਪਲਟਦੇ ਰਹੇ ਨੇ। ਇਸ ਕਾਰਨ ਹੁਣ ਇੱਥੋਂ ਦੇ ਜਿਹੜੇ ਵੋਟਰ ਨੇ ਉਹ ਵੀ ਕਨਫਿਊਜ਼ ਨੇ, ਕਿਉਂਕਿ ਜਿਨ੍ਹਾਂ ਵੋਟਰਾਂ ਦੇ ਵੱਲੋਂ Aam Aadmi Party ਨੂੰ ਜਾਂ ਫਿਰ sheetal ਅੰਗੁਰਾਲ ਨੂੰ 2022 ਦੇ ਵਿੱਚ ਫਤਵਾ ਦਿੱਤਾ ਗਿਆ ਸੀ, ਉਹ ਪਾਰਟੀ ਬਦਲ ਕੇ ਹੁਣ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਥੇ ਚੋਣ ਮੈਦਾਨ ਦੇ ਵਿੱਚ ਨੇ ਤੇ ਉਹ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਜਿੱਤ ਉਹਨਾਂ ਦੀ ਯਕੀਨੀ ਹੈ। ਲੇਕਿਨ ਹੁਣ ਵੋਟਰਾਂ ਦਾ ਮੂਡ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ? ਜੇਕਰ ਲੋਕ ਸਭਾ ਦੀ ਗੱਲ ਕਰੀਏ ਤਾਂ 2022 ਦੇ ਵਿੱਚ ਸੀਟ ਜਿੱਤਣ ਵਾਲੀ ਜਿਹੜੀ ਇਹ Aam Aadmi Party ਸੀ ਉਹ ਇੱਥੇ ਪਛੜਦੀ ਹੋਈ ਨਜ਼ਰ ਆਈ ਸੀ ਅਤੇ charanjit singh channi ਇੱਥੇ ਵੱਧ ਵੋਟਾਂ ਲੈ ਕੇ ਜੇਤੂ ਨਜ਼ਰ ਆਏ ਸੀ, ਭਾਵੇਂ ਕਿ ਉਹਨਾਂ ਦਾ ਮਾਰਜਨ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਨਾਂ ਦਾ ਮੁਕਾਬਲਾ ਰਿਹਾ ਸੀ ਤੇ ਸਿਰਫ 1500 ਵੋਟਾਂ ਦਾ ਫਰਕ ਸੀ। ਲੇਕਿਨ charanjit singh channi ਲਗਾਤਾਰ ਜਦੋਂ ਤੋਂ ਇਹ ਸੀਟ ਖਾਲੀ ਹੋਈ ਹੈ, ਜਿਮਨੀ ਚੋਣ ਦਾ ਐਲਾਨ ਹੋਇਆ, ਲਗਾਤਾਰ ਐਕਟਿਵ ਨੇ ਅਤੇ ਰਾਬਤਾ ਬਣਾਇਆ ਉਹਨਾਂ ਦਾ ਵਰਕਰਾਂ ਦੇ ਨਾਲ। ਆਪਣੇ ਪ੍ਰਧਾਨ ਨੇ, ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨੇ ਹਲਕਾ ਇੰਚਾਰਜ ਨੇ ਚੰਗੀ ਤਰੀਕੇ ਦੇ ਨਾਲ ਰਾਬਤਾ ਬਣਾ ਕੇ ਰੱਖਿਆ ਅਤੇ ਲੋਕਾਂ ਦੀ ਨਬਜ਼ ਟਟੋਲਦੇ ਹੋਏ ਨਜ਼ਰ charanjit singh channi ਆਏ ਸੀ। ਤਾਂ ਜੇਕਰ ਕਹੀਏ ਕਿ ਸਾਰੀਆਂ ਪਾਰਟੀਆਂ ਦੀ, ਜਿੱਥੇ ਸ਼ੀਤਲ ਅੰਗੁਰਾਲ ਦੇ ਲਈ ਇਹ ਵਕਾਰ ਵਾਲੀ ਸੀਟ ਹੈ, ਉੱਥੇ ਹੀ Aam Aadmi Party ਦੇ ਲਈ ਵਕਾਰ ਵਾਲੀ ਸੀਟ ਹੈ, ਕਿਉਂਕਿ ਉਹਨਾਂ ਦੇ ਐਮਐਲਏ ਦੇ ਵੱਲੋਂ ਇਹ ਅਸਤੀਫਾ ਦੇਣ ਤੋਂ ਬਾਅਦ ਜਿਹੜੀ ਚੋਣ ਹੈ ਹੋਣ ਜਾ ਰਹੀ ਹੈ। ਸੀਟ ਖਾਲੀ ਹੋਈ ਸੀ, ਸਿਰਫ ਔਰ ਸਿਰਫ ਅਸਤੀਫਾ ਹੀ ਨਹੀਂ ਦਿੱਤਾ ਸੀ Aam Aadmi Party ਦੇ ਐਮਐਲਏ ਦੇ ਵੱਲੋਂ, ਸਗੋਂ ਹੁਣ ਉਹ ਪਾਰਟੀ ਦੇ ਖਿਲਾਫ ਲੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹੁਣ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਸੋ ਉੱਥੇ ਹੀ ਬੀਜੇਪੀ ਦੇ ਉਮੀਦਵਾਰ ਰਹੇ ਮਹਿੰਦਰ ਭਗਤ ਹੁਣ Aam Aadmi Party ਦੇ ਵਿੱਚ ਆ ਕੇ ਆਪਣੀ ਹੀ ਪੁਰਾਣੀ ਪਾਰਟੀ ਨੂੰ ਚੈਲੰਜ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਭ ਤੋਂ ਵੱਡਾ ਚੈਲੰਜ ਹੋਏਗਾ ਕਾਂਗਰਸ ਪਾਰਟੀ ਦੇ ਲਈ, ਕਿਉਂਕਿ ਕਾਂਗਰਸ ਪਾਰਟੀ ਕੁਝ ਦਿਨ ਪਹਿਲਾਂ ਹੀ ਇੱਥੋਂ ਲੋਕ ਸਭਾ ਦੀ ਚੋਣ ਜਿੱਤੀ ਹੈ। ਵੱਡੇ ਮਾਰਜਨ ਦੇ ਨਾਲ charanjit singh channi ਇਸ ਚੋਣ ਦੇ ਨੂੰ ਜਿੱਤੇ ਨੇ ਤੇ ਉਹਨਾਂ ਦੇ ਲਈ ਵੀ ਇਹ ਵਕਾਰ ਵਾਲਾ ਜਿਹੜਾ ਵਕਾਰ ਵਾਲੀ ਸੀਟ ਬਣ ਚੁੱਕੀ ਹੈ। ਸਭ ਤੋਂ ਜ਼ਿਆਦਾ ਜੇਕਰ ਗੱਲ ਕਰੀਏ ਜ਼ੋਰ ਅਜ਼ਮਾਇਸ਼ ਇੱਥੇ Aam Aadmi Party ਦੇ ਵੱਲੋਂ ਹੋਏਗੀ, ਕਿਉਂਕਿ ਸੱਤਾ ਦੇ ਵਿੱਚ ਪਾਰਟੀ ਹੈ। ਮੁੱਖ ਮੰਤਰੀ ਸਾਹਿਬ ਦੇ ਵੱਲੋਂ ਬਾਜ ਅੱਖ ਇਸ ਹਲਕੇ ਦੇ ਉੱਪਰ ਬਣਾਉਣ ਦੇ ਲਈ ਜਲੰਧਰ ਦੇ ਵਿੱਚ ਮਕਾਨ ਵੀ ਲੈ ਗਏ, ਕੋਠੀ ਕਿਰਾਏ ਤੇ ਲਈ ਗਈ। ਤੇ ਹੁਣ ਜੇਕਰ ਗੱਲ ਕਰੀਏ ਇਹਨਾਂ ਲੀਡਰਾਂ ਦੀ ਪਤਨੀਆਂ ਦੀ, ਤਾਂ ਉਹ ਵੀ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਦਿਖਾਈ ਦੇ ਰਹੇ ਨੇ, ਜਿੱਥੇ dr gurpreet kaur, Bhagwant Maan ਜੀ ਮੁੱਖ ਮੰਤਰੀ ਪੰਜਾਬ ਦੀ ਪਤਨੀ, ਲਗਾਤਾਰ ਇਸ ਹਲਕੇ ਦੇ ਵਿੱਚ ਵੋਟਰਾਂ ਦੇ ਨਾਲ ਰਾਬਤਾ ਕਰਕੇ ਮਹਿੰਦਰ ਭਗਤ ਦੇ ਲਈ ਵੋਟਾਂ ਮੰਗਦੇ ਨਜ਼ਰ ਆ ਰਹੇ ਨੇ। ਉੱਥੇ ਹੀ ਤੇਜ਼ ਤਰਾਰ ਚੋਣ ਪ੍ਰਚਾਰਕ ਦੇ ਤੌਰ ਦੇ ਉੱਪਰ amrita warring, ਰਾਜਾ ਵੜਿੰਗ ਦੀ ਪਤਨੀ ਵੀ ਇਸ ਇਲਾਕੇ ਦੇ ਵਿੱਚ ਐਕਟਿਵ ਨੇ ਅਤੇ ਲਗਾਤਾਰ ਵਰਕਰਾਂ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ, ਵੋਟਰਾਂ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ charanjit singh channi ਦੀ ਪਤਨੀ ਦੇ ਵੱਲੋਂ ਵੀ ਇਸ ਇਲਾਕੇ ਦੇ ਵਿੱਚ ਫੇਰੀਆਂ ਪਾਈਆਂ ਜਾ ਰਹੀਆਂ। charanjit singh channi ਖੁਦ ਇਸ ਇਲਾਕੇ ਦੇ ਵਿੱਚ ਰਹਿ ਕੇ ਲਗਾਤਾਰ ਜਿਹੜਾ ਉਹ ਚੋਣ ਪ੍ਰਚਾਰ ਕਰ ਰਹੇ ਨੇ ਅਤੇ ਆਪਣੀ ਜਿਹੜਾ ਮਾਰਜਨ 1500 ਵੋਟਾਂ ਦਾ ਮਾਰਜਨ ਸੀ ਉਸ ਨੂੰ ਵਧਾਉਣ ਦੀ ਕੋਸ਼ਿਸ਼ ਲਗਾਤਾਰ charanjit singh channi ਦੇ ਵੱਲੋਂ ਕੀਤੀ ਜਾ ਰਹੀ। ਦੱਸ ਦਈਏ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਿ Aam Aadmi Party ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਿਲ ਹੋ ਕੇ ਚੋਣ ਲੜੇ ਸੀ ਲੋਕ ਸਭਾ ਦੀ, ਉਹ ਦੂਸਰੇ ਨੰਬਰ ਤੇ ਰਹੇ ਸੀ। charanjit singh channi ਦੇ ਵੱਲੋਂ ਇਹ ਚੋਣ ਹੈ ਜਿਹੜੀ ਜਿੱਤੀ ਗਈ, ਲੇਕਿਨ ਚੋਣ ਜਿੱਤਦੇ ਹੀ ਉਹਨਾਂ ਦੇ ਲਈ ਵੱਡਾ ਇਹ ਇੱਕ ਜੇ ਆਪਾਂ ਕਹੀਏ ਵੱਡੀ ਪ੍ਰੀਖਿਆ ਉਹਨਾਂ ਦੇ ਲਈ ਬਣ ਚੁੱਕੀ ਹੈ, ਕਿਉਂਕਿ ਚੋਣ ਜਿੱਤਣ ਤੋਂ ਬਾਅਦ ਇਸ ਹਲਕੇ 'ਚੋਂ 1500 ਦੀ ਵੋਟ ਦੀ ਲੀਡ ਲੈਣ ਤੋਂ ਬਾਅਦ ਕਿ ਹੁਣ ਫਿਰ ਤੋਂ ਇਸ ਹਲਕੇ ਦੇ ਉੱਪਰ ਜਿੱਤ ਪ੍ਰਾਪਤ ਕਰਨ ਪਾਉਣਗੇ charanjit singh channi. ਦੱਸ ਦਈਏ ਕਿ ਲਗਾਤਾਰ ਕਾਂਗਰਸ ਦੇ ਵਿੱਚ ਵੀ ਇੱਥੇ ਜਿਹੜੀ ਸੀਟ ਨੂੰ ਲੈ ਕੇ, ਟਿਕਟ ਨੂੰ ਲੈ ਕੇ ਲਗਾਤਾਰ ਦਾਅਵੇਦਾਰੀਆਂ ਠੋਕੀਆਂ ਜਾ ਰਹੀ ਸੀ, ਜਿਸ ਦੇ ਕਾਰਨ ਕਾਂਗਰਸ ਦੇ ਲਈ ਉਮੀਦਵਾਰ ਨੂੰ ਡਿਕਲੇਅਰ ਕਰਨ ਦੇ ਵਿੱਚ ਵੀ ਦੇਰੀ ਕਰਨੀ ਪਈ ਸੀ। ਲਗਾਤਾਰ ਜਿਹੜੇ ਉਮੀਦਵਾਰ ਟਿਕਟਾਂ ਉਮੀਦਵਾਰੀ ਦੇ ਲਈ ਆਪਣੇ ਦਾਅਵੇ ਠੋਕ ਰਹੇ ਸੀ, ਜਿੱਥੇ charanjit singh channi ਉਹਨਾਂ ਦੇ ਨਾਲ ਰਾਬਤਾ ਕਾਇਮ ਕਰਦੇ ਨਜ਼ਰ ਆਏ, ਉੱਥੇ ਹੀ ਰਾਜਾ ਵੜਿੰਗ ਵੀ ਲਗਾਤਾਰ ਉਹਨਾਂ ਲੋਕਾਂ ਦੇ ਨਾਲ ਮੀਟਿੰਗ ਕਰਦੇ ਨਜ਼ਰ ਆਏ ਸੀ ਜਿਨ੍ਹਾਂ ਦੇ ਵੱਲੋਂ ਇੱਥੇ ਦਾਅਵੇਦਾਰੀਆਂ ਠੋਕੀਆਂ ਗਈਆਂ ਸੀ। ਹੁਣ ਟਿਕਟ ਇੱਕ ਨੂੰ ਮਿਲਣੀ ਸੀ, ਇਸ ਦੇ ਲਈ ਇਹ charanjit singh channi, ਰਾਜਾ ਵੜਿੰਗ ਤੇ ਕਾਂਗਰਸ ਦੇ ਲਈ ਵੀ ਵੱਡਾ ਸਵਾਲ ਬਣਿਆ ਹੋਇਆ ਬਕਾਰ ਦਾ, ਕਿਉਂਕਿ ਦਾਅਵੇਦਾਰ ਜ਼ਿਆਦਾ ਹੋਣ ਕਾਰਨ ਕਿਸੇ ਨਾ ਕਿਸੇ ਬਗਾਵਤ ਦਾ ਡਰ ਵੀ ਕਾਂਗਰਸ ਦੇ ਵਿੱਚ ਬਣਿਆ ਹੋਇਆ ਸੀ। ਲੇਕਿਨ ਭਾਵੇਂ ਅੱਜ ਤੱਕ ਸਭ ਕੁਝ ਠੀਕ ਚੱਲ ਰਿਹਾ ਹੈ, ਲੇਕਿਨ ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰ ਲਗਾਤਾਰ ਦਲ ਬਦਲ ਕੇ Aam Aadmi Party ਦੇ ਵਿੱਚ ਸ਼ਾਮਿਲ ਹੋਏ, ਜਿਸ ਕਾਰਨ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਖੋਰਾ ਲੱਗਦਾ ਨਜ਼ਰ ਆ ਰਿਹਾ ਹੈ। ਲੇਕਿਨ ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਦੇ ਵੱਲੋਂ 2022 ਦੀ ਇਹ ਚੋਣ ਜਿੱਤੀ ਗਈ ਸੀ, ਉਹ ਲਗਾਤਾਰ ਦਾਅਵੇ ਠੋਕ ਰਹੇ ਨੇ ਕਿ ਉਹ ਸੀਟ ਨੂੰ ਕਲੀਅਰ ਕਰਨਗੇ। ਇੱਕ ਵਾਰ ਫਿਰ ਤੋਂ ਜਲੰਧਰ ਪੱਛਮੀ ਇਲਾਕੇ ਦੇ ਲੋਕ ਸ਼ੀਤਲ ਅੰਗੁਰਾਲ ਨੂੰ ਫਤਵਾ ਦੇਣਗੇ। ਹੁਣ ਜਿੱਥੇ ਲਗਾਤਾਰ ਲੀਡਰ ਆਪਣੀ ਪੂਰੀ ਤਾਕਤ ਝੋਂਕਦੇ ਨਜ਼ਰ ਆ ਰਹੇ ਨੇ, ਪਾਰਟੀਆਂ ਤਾਕਤ ਝੋਂਕਦੇ ਨਜ਼ਰ ਆ ਰਹੀਆਂ ਨੇ, ਉੱਥੇ ਹੀ ਆਪਣੇ ਪਤੀਆਂ ਦੇ ਨਾਲ ਲਗਾਤਾਰ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦੀਆਂ ਧਰਮ ਪਤਨੀਆਂ ਵੀ ਚੋਣ ਮੈਦਾਨ ਦੇ ਵਿੱਚ ਡਟ ਗਈਆਂ ਨੇ ਅਤੇ ਆਪਣੇ ਉਮੀਦਵਾਰ ਦੇ ਲਈ, ਆਪਣੀ ਪਾਰਟੀ ਲਈ ਵੋਟਾਂ ਮੰਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਕਿਸ ਦੀ ਝੋਲੀ ਪਵੇਗੀ ਇਹ ਸੀਟ, ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।